ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। Aam aadmi clinic ਦਾ ਨਾਮ ਤਾਂ ਤੁਸੀਂ ਸੁਣਿਆ ਹੋਏਗਾ, ਜਿਹਨੂੰ ਮੁਹੱਲਾ ਕਲੀਨਿਕ ਵੀ ਕਿਹਾ ਜਾਂਦਾ ਹੈ। ਇਹ ਮੈਂ ਤੁਹਾਨੂੰ ਇਸ ਲਈ ਪੁੱਛਣ ਡਿਆ ਕਿਉਂਕਿ ਅੱਜ ਦੀ ਭਰਤੀ ਇਸੇ ਨਾਲ ਹੀ ਰਿਲੇਟਡ ਹੈ। ਐਂਡ ਆਮ ਆਦਮੀ ਪਾਰਟੀ ਵਾਲੇ, aam aadmi mohalla clinic ਵਾਲੇ ਜਦੋਂ ਭਰਤੀ ਕਰਦੇ ਆ ਤਾਂ ਉਹਨਾਂ ਦਾ ਇੱਕ ਆਪਣਾ ਸਟਾਈਲ ਆ, ਇੱਕ ਅਲੱਗ ਤਰੀਕਾ ਵਾ, ਠੀਕ ਹੈ। ਉਸ ਤਰੀਕੇ ਬਾਰੇ ਵੀ ਆਪਾਂ ਜ਼ਰੂਰ ਗੱਲ ਕਰਾਂਗੇ ਕਿਉਂਕਿ ਬਹੁਤ ਇੰਪੋਰਟੈਂਟ ਹੈ ਐਂਡ ਇਹਦਾ ਪਾਰਟ ਹੈ ਵੀਡੀਓ ਦਾ, ਠੀਕ ਹੈ। ਉਹ ਕੀ ਕਰਦੇ ਆ, ਇਸ ਤਰ੍ਹਾਂ ਦਾ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ ਵਾਂ, ਇਸ ਤਰ੍ਹਾਂ ਦਾ ਇੱਕ ਨੋਟਿਸ ਹੁੰਦਾ ਹੈ, ਉਹ ਜਾਰੀ ਕਰ ਦਿੰਦੇ ਆ ਅਖਬਾਰਾਂ ਦੇ ਵਿੱਚ। ਕਿ ਇਹ ਵੈਬਸਾਈਟ ਤੇ ਇਹਨੂੰ ਨਹੀਂ ਪਾਉਂਦੇ। ਦੋ ਤਿੰਨ ਵਾਰ ਮੈਂ ਪਹਿਲਾਂ ਵੀ ਇੱਥੇ ਵੀਡੀਓ ਬਣਾ ਚੁੱਕਾ ਵਾਂ, ਉਹ ਚੋਂ ਇੱਕ ਵਾਰ ਇਹ ਭਰਤੀ ਕੈਂਸਲ ਹੀ ਹੋ ਗਈ ਸੀ, ਬਟ ਬਾਕੀ ਦੋ ਵਾਰ ਪੂਰੇ ਇਮਾਨਦਾਰੀ ਨਾਲ ਉਹਨਾਂ ਨੇ ਇੰਟਰਵਿਊਜ਼ ਲਈਆਂ, ਡਾਕੂਮੈਂਟੇਸ਼ਨ ਦੇਖੀ, ਸਾਰਾ ਕੁਝ ਦੇਖਿਆ ਐਂਡ ਬੜੇ ਵਧੀਆ ਤਰੀਕੇ ਨਾਲ ਭਰਤੀ ਕੀਤੀ। ਕਿਸੇ ਵੀ ਆਫੀਸ਼ੀਅਲ ਵੈਬਸਾਈਟ ਤੇ ਮੈਨੂੰ ਨਹੀਂ ਪਤਾ ਇਹ ਕਿਉਂ ਨਹੀਂ ਪਾਉਂਦੇ, ਲਿਖ ਦਿੰਦੇ ਆ ਨੋਟੀਫਿਕੇਸ਼ਨ ਦੇ ਵਿੱਚ ਕਿ ਐਸ ਪਾਰਟਿਕੂਲਰ ਵੈਬਸਾਈਟ ਤੇ ਹੀ ਪਾਵਾਂਗੇ, ਲੇਕਿਨ ਜ਼ਿਆਦਾ ਪਾਉਂਦੇ ਨਹੀਂ ਆ। ਜ਼ਿਆਦਾ ਮੈਂ ਇਹਨਾਂ ਦੇ ਅਖਬਾਰਾਂ ਚੋਂ ਹੀ, ਮੈਨੂੰ ਆਪਣੀ ਅਖਬਾਰ ਦਾ ਹੀ ਸਹਾਰਾ ਲੈਣਾ ਪੈਂਦਾ ਹੈ ਜਦੋਂ ਵੀ ਇਹਨਾਂ ਦੀ ਭਰਤੀ ਆਉਂਦੀ ਹੈ aam aadmi mohalla clinic ਵਾਲਿਆਂ ਦੀ। ਅੱਜ ਵੀ ਇਹ ਭਰਤੀ ਆਈ ਆ, ਮੇਰਾ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਆ ਕਿਉਂਕਿ ਪਤਾ ਨਹੀਂ ਆ ਕਿਹਦੀ ਕਦੋਂ ਜੌਬ ਲੱਗ ਜੇ, ਠੀਕ ਹੈ। ਇਸ ਲਈ ਹਰ ਵੀਡੀਓ ਦੀ ਸਹੀ ਇਨਫੋਰਮੇਸ਼ਨ ਪਹੁੰਚਾਉਣਾ ਮੇਰਾ ਕੰਮ ਹੈ। ਇੱਕ ਜੌਬ ਹੈਗੀ ਹੈ, ਇਹਦੀ ਵੀ ਗਰੰਟੀ ਹੈ ਕਿਉਂਕਿ ਫੋਨ ਕਰਕੇ ਵੀ ਪੁੱਛ ਲਿਆ ਹੈ ਕਿ ਹਾਂ ਬਈ ਵਾਕਈ ਹੈਗੀ ਹੈ, ਕਿਸੇ ਨੇ ਅਖਬਾਰ 'ਚ ਮਜ਼ਾਕ ਨਾਲ ਤਾਂ ਨਹੀਂ ਛਪਵਾਇਆ, ਲੇਕਿਨ ਨਹੀਂ, ਸਰਜਨ ਸਾਹਿਬ ਨੇ ਖੁਦ ਦੱਸਿਆ ਕਿ ਨਹੀਂ ਵੀ ਇਹ ਭਰਤੀ ਐਗਜ਼ਿਸਟ ਕਰਦੀ ਹੈ, ਠੀਕ ਹੈ ਜੀ। ਇਸੇ ਭਰਤੀ ਬਾਰੇ ਅੱਜ ਆਪਾਂ ਸਾਰੀ ਗੱਲ ਕਰਨੀ ਹੈ। ਚਲੋ ਸ਼ੁਰੂ ਕਰਦੇ ਇਸ ਵੀਡੀਓ। ਸਭ ਤੋਂ ਪਹਿਲਾਂ ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ ਇਹ ਪੁੱਛਿਆ ਗਿਆ ਹੈ। ਵੈਸੇ ਤਾਂ ਦੇਖੋ ਸਾਰੇ ਹੀ ਪਾਰਟਿਸਿਪੇਟ ਕਰ ਸਕਦੇ ਆ, ਕੋਈ ਇੱਦਾਂ ਦੀ ਕੰਡੀਸ਼ਨ ਨਹੀਂ ਰੱਖੀ। ਇਹਦੇ ਬਾਵਜੂਦ ਆਮ ਆਦਮੀ ਪਾਰਟੀ ਜੋ ਮੁਹੱਲਾ ਕਲੀਨਿਕ ਚਲਾਉਂਦੀ ਹੈ, ਇਹਦੇ ਵਿੱਚ ਮੋਸਟਲੀ ਫੀਮੇਲ ਨੂੰ ਹੀ ਪ੍ਰੈਫਰ ਕੀਤਾ ਜਾਂਦਾ ਹੈ, ਠੀਕ ਹੈ। ਅਗਰ ਫੀਮੇਲ ਸੁਣ ਰਹੀ ਹੈ ਇਸ ਵੀਡੀਓ ਨੂੰ ਤਾਂ ਉਹਨਾਂ ਨੂੰ ਪ੍ਰੈਫਰ ਕੀਤਾ ਜਾਏਗਾ। ਮੇਲ ਵੀ ਕੰਸੀਡਰ ਕੀਤੇ ਜਾਣਗੇ, ਨਹੀਂ ਕੰਸੀਡਰ ਨਹੀਂ ਕੀਤੇ ਜਾਣਗੇ, ਬਟ ਉਦੋਂ ਕੰਸੀਡਰ ਕੀਤੇ ਜਾਣਗੇ ਜਦੋਂ ਉਹਨਾਂ ਕੋਲ ਫੀਮੇਲ ਦਾ ਕੋਈ ਆਪਸ਼ਨ ਨਹੀਂ ਹੈਗਾ, ਠੀਕ ਹੈ ਜੀ। ਅਗਰ ਉਹਨਾਂ ਨੂੰ ਕੋਈ ਸੂਟੇਬਲ ਫੀਮੇਲ ਨਹੀਂ ਮਿਲਦੀ, ਇਸੇ ਕਰਕੇ ਇਹ ਲੋਕ ਫੀਸ ਨਹੀਂ ਰੱਖਦੇ, ਕੋਈ ਵੀ ਫੀਸ ਮੋਸਟਲੀ ਨਹੀਂ ਹੁੰਦੀ ਆਮ ਆਦਮੀ ਵਾਲੇ ਕੇਸ ਦੇ ਵਿੱਚ, ਇਸੇ ਕਰਕੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਅਪਲਾਈ ਕਰਨ। ਜੇ ਫੀਮੇਲ ਸਾਨੂੰ ਆਪਣੀ ਪਸੰਦ ਦੀ ਨਹੀਂ ਵੀ ਮਿਲੀ ਤਾਂ ਮੇਲ ਤਾਂ ਮਿਲ ਹੀ ਜਾਵੇ ਘੱਟ ਤੋਂ ਘੱਟ। ਕੋਸ਼ਿਸ਼ ਇਹਨਾਂ ਦੀ ਇਹੀ ਹੁੰਦੀ ਕਿ ਫੀਮੇਲ ਨੂੰ ਹੀ ਉਠਾਉਣ। ਅੱਛਾ, ਨੈਕਸਟ ਆ ਗਈ ਪੋਸਟ ਕਾਹਦੀ ਆ, ਕਲੀਨਿਕਲ ਅਸਿਸਟੈਂਟ, ਠੀਕ ਹੈ ਜੀ। ਇੱਕ ਅਸਿਸਟੈਂਟ ਹੁੰਦਾ ਹੈ ਜਿਹਦਾ ਕੰਮ ਹੁੰਦਾ ਹੈ ਮਰੀਜ਼ ਚੈੱਕ ਕਰਨਾ, ਉਹਦੀ ਇਹ ਜੌਬ ਹੈਗੀ ਹੈ, ਕਲੀਨਿਕਲ ਅਸਿਸਟੈਂਟ ਇਹਨੂੰ ਬੋਲਿਆ ਜਾਂਦਾ ਹੈ। ਨੈਕਸਟ ਕੁਐਸਚਨ, ਕੀ ਇਹ ਜੌਬ ਟਰਾਂਸਫਰੇਬਲ ਹੈ? ਹਾਂਜੀ, ਟਰਾਂਸਫਰੇਬਲ ਹੈ ਜੀ, ਬਿਲਕੁਲ ਸ਼ੱਕ ਨਹੀਂ ਇਹ 'ਚ ਕੋਈ। ਪਰ ਧਿਆਨ ਰੱਖਣ ਵਾਲੀ ਗੱਲ ਸਿਰਫ ਇੰਨੀ ਹੈ ਕਿ ਬਈ ਸ਼ੁਰੂ ਤੁਹਾਨੂੰ ਉੱਥੋਂ ਹੀ ਕਰਨਾ ਪਏਗਾ ਜਿੱਥੋਂ ਦੀ ਇਹ ਜੌਬ ਹੈ, ਨੰਬਰ 1। ਨੰਬਰ 2, ਤੁਸੀਂ ਟਰਾਂਸਫਰ ਲੈ ਸਕਦੇ ਹੋ, ਨੋ ਡਾਊਟ, ਮੈਂ ਮਨਾ ਨਹੀਂ ਕਰਨ ਦਿਆ, ਲੇਕਿਨ ਉਹਦੇ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕਰਨੇ ਪੈਣਗੇ। ਫੋਰ ਐਗਜ਼ਾਮਪਲ, ਰੂਲ ਨੰਬਰ 1 ਕਿ ਘੱਟੋ ਘੱਟ ਇੰਨੇ ਸਾਲ ਜਾਂ ਇੰਨੇ ਮਹੀਨੇ ਤੁਸੀਂ ਜੌਬ ਕੀਤੀ, ਉਸ ਤੋਂ ਬਾਅਦ ਹੀ ਤੁਸੀਂ ਟਰਾਂਸਫਰ ਲੈ ਸਕਦੇ ਹੋ। ਹਰ ਜ਼ਿਲ੍ਹੇ 'ਚ ਕੋਈ ਨਾ ਕੋਈ ਮੁਹੱਲਾ ਕਲੀਨਿਕ ਤਾਂ ਹੈ ਹੀ, ਇਹ ਤਾਂ ਆਪਾਂ ਨੂੰ ਪਤਾ ਹੀ ਹੈ, ਠੀਕ ਹੈ। ਸੋ ਅਲਟੀਮੇਟਲੀ ਟਰਾਂਸਫਰੇਬਲ ਜੌਬ ਤਾਂ ਇਹ ਹੈ, ਇਹ ਵੀ ਮੰਨਣਾ ਹੀ ਪਏਗਾ।
ਨੈਕਸਟ ਆ ਗਈ ਤੁਹਾਡੀ ਏਜ ਲਿਮਟ। ਹੁਣ ਇੱਥੇ ਬੜਾ ਕਲੀਅਰਲੀ ਲਿਖਿਆ ਹੈ ਕਿ 37 ਸਾਲ ਤੱਕ ਦੇ ਲੋਕ ਹੀ ਅਪਲਾਈ ਕਰ ਸਕਦੇ ਹਨ, ਠੀਕ ਹੈ। ਇਹਨਾਂ ਨੇ ਕੋਸ਼ਿਸ਼ ਕਰਨੀ ਹੈ 37 ਸਾਲ ਤੋਂ ਘੱਟ ਵਾਲੇ ਬੰਦੇ ਉਠਾਉਣ ਦੀ, ਚਾਹੇ ਉਹ ਕੋਈ ਵੀ ਹੈ, ਜਨਰਲ ਹੈ, OBC ਹੈ, SC ਹੈ, ਐਕਸ ਸਰਵਿਸਮੈਨ ਹੈ, ਕੁਝ ਵੀ, 37 ਸਾਲ ਤੋਂ ਘੱਟ ਵਾਲੇ ਬੰਦੇ ਹੀ ਚੱਕਣ ਦੀ ਕੋਸ਼ਿਸ਼ ਕਰਨਗੇ। ਇਨ ਕੇਸ 37 ਸਾਲ ਤੋਂ ਘੱਟ ਵਾਲਾ ਬੰਦਾ ਅਵੇਲੇਬਲ ਨਹੀਂ ਹੈ, ਫਿਰ ਇਹ ਸੋਚ ਸਕਦੇ ਆ 37 ਸਾਲ ਤੋਂ ਬਾਅਦ ਵਾਲਿਆਂ ਵਾਸਤੇ, ਜੇ ਉਹ ਸਾਰੀਆਂ ਕੰਡੀਸ਼ਨਾਂ ਪੂਰੀਆਂ ਕਰਦਾ ਤੇ। ਬਟ ਜੋ ਨੋਟੀਫਿਕੇਸ਼ਨ 'ਚ ਲਿਖਿਆ ਹੈ, ਉਹ ਸੇਮ ਰਹੇਗਾ ਕਿ 37 ਸਾਲ ਹੀ ਹੈ। ਅੱਛਾ, ਇਸ ਤੋਂ ਇਲਾਵਾ ਤੁਹਾਨੂੰ ਆਪਣੇ self attested copies plus original documents, ਇਹ ਸਾਰੇ ਲੈ ਕੇ ਜਾਣਾ ਪਏਗਾ ਜਦੋਂ ਜਾਣਾ ਹੈ ਤੁਸੀਂ, ਠੀਕ ਹੈ। ਜਿੱਦਾਂ ਮੈਟ੍ਰਿਕੂਲੇਸ਼ਨ ਸਰਟੀਫਿਕੇਟ ਹੋ ਗਿਆ, ਬਾਕੀ ਵੀ ਜੇ ਕੋਈ ਐਕਸਪੀਰੀਅੰਸ ਵਗੈਰਾ ਹੈ ਉਹਦਾ ਵੀ ਸਰਟੀਫਿਕੇਟ, ਜਿੰਨੇ ਵੀ ਸਰਟੀਫਿਕੇਟ ਹੈ, ਓਰੀਜਨਲ ਪਲੱਸ ਡੁਪਲੀਕੇਟ ਫੋਟੋਸਟੇਟਡ, ਇਹ ਸਾਰਾ ਕੁਝ ਲੈ ਕੇ ਪਹੁੰਚਣਾ ਪਏਗਾ ਉੱਥੇ। ਅੱਛਾ, ਏਜ ਲਿਮਟ ਜਿਹੜੀ ਮੈਂ ਕਹੀ ਆ, ਉਹ 30 ਸਤੰਬਰ 2025 ਦੇ ਹਿਸਾਬ ਨਾਲ ਹੋਣੀ ਚਾਹੀਦੀ। ਅੱਜ ਤੁਹਾਡੀ ਏਜ ਕਿੰਨੀ ਆ, ਕੋਈ ਫਰਕ ਨਹੀਂ ਪੈਂਦਾ, ਲੇਕਿਨ 30 ਸਤੰਬਰ 2025 ਨੂੰ ਤੁਹਾਡੀ ਏਜ ਅਗਰ 37 ਸਾਲ ਤੋਂ ਘੱਟ ਸੀ, ਫਿਰ ਹੀ ਤੁਸੀਂ ਇਸ ਜੌਬ ਲਈ ਜਾਇਓ। ਇਸ ਤੋਂ ਇਲਾਵਾ ਦੋ ਲੇਟੈਸਟ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਤੇ ਆਧਾਰ ਕਾਰਡ ਦੀਆਂ ਦੋ ਕਾਪੀਆਂ, ਇਹ ਜ਼ਰੂਰ ਲੈ ਕੇ ਜਾਇਓ। ਨੈਕਸਟ ਆ ਗਿਆ ਮੋਡ ਆਫ ਸਿਲੈਕਸ਼ਨ। ਇੱਥੇ ਨਾ ਹੀ ਕੋਈ ਰਿਟਨ ਹੈ, ਨਾ ਮੈਡੀਕਲ, ਨਾ ਫਿਜ਼ੀਕਲ, ਨਾ ਰੇਸ, ਠੀਕ ਹੈ। ਸਿਰਫ ਤੇ ਸਿਰਫ ਇੰਟਰਵਿਊ ਹੈ, that's all, ਇਸ ਤੋਂ ਇਲਾਵਾ ਕੁਝ ਨਹੀਂ। ਹਾਂ, ਨੈਕਸਟ ਆ ਗਿਆ how I will know that I am for interview, ਮਤਲਬ ਮੈਨੂੰ ਕਿੱਦਾਂ ਪਤਾ ਲੱਗੇਗਾ ਕਿ ਮੈਂ ਸਿਲੈਕਟ ਹੋ ਗਿਆ ਇੰਟਰਵਿਊ ਦਾ? ਇਹ ਤਾਂ ਬਹੁਤ ਹੀ ਸੌਖਾ ਜਿਹਾ ਕੁਐਸਚਨ ਹੈ। ਦੇਖੋ, ਜਿਸ ਦਿਨ ਇੰਟਰਵਿਊ ਹੈ ਨਾ, ਉਸ ਦਿਨ ਤੁਸੀਂ ਆਪਣੇ ਡਾਕੂਮੈਂਟ ਲੈ ਕੇ ਉੱਥੇ ਜਾਣਾ ਹੈ, ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇਗਾ, ਕਿਉਂਕਿ ਜਿਹੜਾ ਵੀ ਚੱਲ ਗਿਆ ਉਹਨਾਂ ਨੇ ਉਹਦੀ ਇੰਟਰਵਿਊ ਲੈ ਲੈਣੀ ਹੈ। ਹਾਂ, ਉੱਥੇ ਜਾ ਕੇ 1 ਮਿੰਟ ਡਾਕੂਮੈਂਟੇਸ਼ਨ ਹੋਏਗੀ ਬਈ ਤੁਹਾਡੇ ਡਾਕੂਮੈਂਟ ਪੂਰੇ ਆ ਜਿੰਨੇ ਇਸ ਜੌਬ 'ਚ ਮੰਗੇ ਆ। ਜੇ ਤਾਂ ਪੂਰੇ ਆ, ਫਿਰ ਤਾਂ ਡੈਫੀਨਿਟਲੀ ਤੁਹਾਡੀ ਇੰਟਰਵਿਊ ਹੋ ਜਾਏਗੀ, ਐਟ the time interview ਹੋ ਜਾਏਗੀ ਇਨਫੈਕਟ, ਠੀਕ ਹੈ। ਜੇ ਤੁਹਾਡੇ ਡਾਕੂਮੈਂਟ ਹੀ ਨਹੀਂ ਪੂਰੇ, ਫਿਰ ਕੋਈ ਜ਼ਿੰਮੇਵਾਰ ਨਹੀਂ, ਫਿਰ ਤੁਹਾਡੀ ਇੰਟਰਵਿਊ ਲੈਣੀ ਨਹੀਂ ਉਹਨਾਂ ਨੇ, ਸਿੱਧਾ ਵਾਪਸ ਹੀ ਭੇਜ ਦੇਣਾ, ਠੀਕ ਹੈ। ਕਿੱਥੇ ਇੰਟਰਵਿਊ ਹੋਣੀ ਹੈ, ਸਭ ਦੱਸਾਂਗਾ ਮੈਂ। ਸੈਲਰੀ ਦੀ ਗੱਲ ਕਰ ਲਈਏ ਪਹਿਲਾਂ। ਇੱਕ ਪੇਸ਼ੈਂਟ ਨੂੰ ਦੇਖਣ ਦੇ 11 ਰੁਪਈਏ, ਬਹੁਤ ਹੀ ਵਧੀਆ ਅਮਾਉਂਟ ਹੈ, 11 ਰੁਪਈਏ ਮਿਲਦੇ ਆ। ਪਰ ਇੱਥੇ ਇੱਕ ਸਸਪੈਂਸ ਵੀ ਹੈ, ਘੱਟ ਤੋਂ ਘੱਟ 50 ਪੇਸ਼ੈਂਟ ਤਾਂ ਰੋਜ਼ ਆਉਣਗੇ ਹੀ ਆਉਣਗੇ ਤੁਹਾਡੇ ਕੋਲ, ਇਸ ਗੱਲ ਦੀ ਗਰੰਟੀ ਸਰਕਾਰ ਲੈ ਰਹੀ ਹੈ, ਠੀਕ ਹੈ ਜੀ। ਮਤਲਬ ਮੰਨ ਲਓ ਕੋਈ ਦਿਨ ਇਹੋ ਜਿਹਾ ਗਿਆ ਜਿੱਦਣ ਇੱਕ ਹੀ ਪੇਸ਼ੈਂਟ ਆਇਆ ਵਾ, ਹੁਣ ਇਹ ਨਾ ਸਮਝੋ ਤੁਹਾਡੇ 11 ਰੁਪਈਏ ਬਣਨਗੇ ਨਾ, 50 ਪੇਮੈਂਟਾਂ ਦੇ ਜਿਹੜੇ ਪੈਸੇ ਆ, 50 ਪੇਸ਼ੈਂਟਾਂ ਦੇ ਜਿਹੜੇ ਪੈਸੇ ਆ, 50 ਗੁਣਾ 11 ਬਰਾਬਰ 550, 550 ਦਿਹਾੜੀ ਤੁਹਾਡੀ ਵੱਟ ਤੇ ਪਈ ਹੋਈ ਹੈ, ਕੋਈ ਚੱਕਰ ਨਹੀਂ। 550 ਦਿਹਾੜੀ ਬਹੁਤ ਹੈ ਤੁਹਾਨੂੰ ਜਾਂ ਘੱਟ ਲੱਗ ਰਹੀ ਹੈ, ਉਹ ਤੁਸੀਂ ਜਰਾ ਕਮੈਂਟ ਕਰਕੇ ਦੱਸ ਦਿਓ ਮੈਨੂੰ। ਕਈ ਲੋਕ ਮੈਨੂੰ ਲੱਗਦਾ ਕਮੈਂਟ ਕਰਦੇ ਸਰ ਇਸ ਤੋਂ ਜ਼ਿਆਦਾ ਮਿਸਤਰੀ ਮਜ਼ਦੂਰ ਦੀ ਦਿਹਾੜੀ ਹੁੰਦੀ ਹੈ। ਦੇਖੋ, ਇਸ ਤਰ੍ਹਾਂ ਕੰਪੇਅਰ ਨਹੀਂ ਕਰਨਾ, ਪਹਿਲੀ ਗੱਲ ਇਹ ਆ। 50% ਤਾਂ ਗਾਰੰਟੀ ਆ। ਮੰਨ ਲਓ ਕੋਈ ਜ਼ਿਆਦਾ ਬਿਮਾਰ ਹੋ ਜਾਂਦਾ ਕੋਈ, ਹਨਾ, ਅੱਗੇ ਵੈਸੇ ਵੀ ਬਿਮਾਰੀ ਵਾਲੇ ਦਿਨ ਆ ਰਹੇ ਆ ਨਵੰਬਰ 'ਚ, ਮੋਸਟਲੀ ਮੈਂ ਦੇਖਿਆ ਲੋਕਾਂ ਦੇ ਸੈੱਲ ਘਟਦੇ ਇਹਨਾਂ ਦਿਨਾਂ 'ਚ। ਤਾਂ ਕੁੱਲ ਮਿਲਾ ਕੇ ਅਗਰ 100 ਪੇਸ਼ੈਂਟ ਆ ਜਾਂਦੇ ਤਾਂ 1100 ਰੁਪਈਆ ਬਣ ਗਿਆ। ਉਸ ਹਿਸਾਬ ਨਾਲ ਤੁਹਾਡੀ ਸੈਲਰੀ 30,000 ਤੱਕ ਵੀ ਜਾ ਸਕਦੀ ਹੈ। ਅਗਰ ਲੈਟਸ ਸੇ 150 ਪੇਸ਼ੈਂਟ ਦੇਖਦੇ ਹੋ ਤੁਸੀਂ, ਮੈਨੂੰ ਪਤਾ ਨਹੀਂ ਪ੍ਰੈਕਟੀਕਲੀ ਪੋਸੀਬਲ ਹੈ ਵੀ ਜਾਂ ਨਹੀਂ, ਲੇਕਿਨ ਇੱਕ ਐਗਜ਼ਾਮਪਲ ਹੈ ਸਿਰਫ ਇਹ। ਸਿੰਪਲ ਲੈਂਗੁਏਜ, 550 ਤੇ ਮਿਲਣਾ ਹੀ ਮਿਲਣਾ, ਉਸ ਤੋਂ ਵੱਧ ਅੱਗੋਂ ਤੁਹਾਡੀ ਕਿਸਮਤ।
ਹਾਂ, ਅੱਗੇ ਸਭ ਤੋਂ ਇੰਪੋਰਟੈਂਟ ਸੈਕਸ਼ਨ ਆ ਗਿਆ ਕੁਆਲੀਫਿਕੇਸ਼ਨ ਦਾ। 10ਵੀਂ ਦਾ ਐਗਜ਼ਾਮੀਨੇਸ਼ਨ ਤੇ ਪਲੱਸ 2 ਦਾ ਐਗਜ਼ਾਮੀਨੇਸ਼ਨ ਦੋਨੋਂ ਪਾਸ ਕੀਤੇ ਹੋਣ। ਓਕੇ, ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਪਲੱਸ 2 ਜਿਹੜੀ ਆ ਉਹ ਤੁਸੀਂ ਘੱਟ ਤੋਂ ਘੱਟ ਕੀਤੀ ਹੋਵੇ, number 1। Number 2, diploma in multipurpose health worker, ਠੀਕ ਹੈ, ਜਾਂ ਤੁਸੀਂ ਡਿਪਲੋਮਾ ਕੀਤਾ ਹੋਵੇ ਮਲਟੀਪਰਪਜ਼ ਹੈਲਥ ਵਰਕਰ ਦਾ, ਜਾਂ ਫਿਰ ਤੁਸੀਂ ANM ਜਾਂ ਉਹਦੇ ਬਰਾਬਰ ਦੀ ਯੋਗਤਾ ਕੀਤੀ ਹੋਵੇ। ਫੀਮੇਲ, ਅਗੇਨ ਮੈਂ ਦੱਸ ਰਿਹਾ, ਫੀਮੇਲ ਪ੍ਰੈਫਰੇਬਲ ਹੈ। ਜੇ ਕੋਈ ਫੀਮੇਲ ਨਹੀਂ ਪਹੁੰਚਦੀ, ਫਿਰ ਮੇਲ ਦਾ ਚਾਂਸ ਹੈਗਾ, ਨਹੀਂ ਤੇ ਨਹੀਂ ਚਾਂਸ ਹੈਗਾ ਕੋਈ ਵੀ, ਠੀਕ ਹੈ। ਆਲਸੋ ਤੁਸੀਂ ਰਜਿਸਟਰ ਹੋਣੇ ਚਾਹੀਦੇ ਹੋ ਮਲਟੀਪਰਪਜ਼ ਹੈਲਥ ਵਰਕਰ ਦੇ ਹਿਸਾਬ ਨਾਲ ਜਾਂ ਫਿਰ ANM ਦੇ ਤੌਰ ਤੇ, ਮਤਲਬ ਪੰਜਾਬ ਨਰਸਿੰਗ ਰਜਿਸਟ੍ਰੇਸ਼ਨ ਕੌਂਸਲ ਜਿਹੜੀ ਆ, ਉਹ ਤੋਂ ਤੁਸੀਂ ਰਜਿਸਟਰ ਹੋਏ ਹੋ। ਇਹ ਤਿੰਨ ਕੰਡੀਸ਼ਨਾਂ ਕੰਪਲਸਰੀ ਹੈ। ਯਾਨੀ ਐਜ਼ ਅ ਨਰਸ ਕੰਮ ਕਰਨ ਲਈ obviously as a nurse register ਵੀ ਹੋਣਾ ਪਏਗਾ ਤੁਹਾਨੂੰ। ਐਂਡ ਆਲਸੋ ਤੁਸੀਂ 10ਵੀਂ ਤੱਕ ਪੰਜਾਬੀ ਪੜ੍ਹੀ ਹੋਵੇ, ਠੀਕ ਹੈ ਜੀ। ਜਿਹਦੇ ਕੋਲ ਇਹ ਸਾਰੀਆਂ ਕੰਡੀਸ਼ਨਾਂ ਹੈਗੀਆਂ, ਉਹ ਕਰ ਲਿਆ ਆਪਣਾ ਅਪਲਾਈ। ਨੈਕਸਟ ਆ ਗਿਆ ਇੰਪੋਰਟੈਂਟ ਡੇਟਸ ਵਾਲਾ ਸੈਕਸ਼ਨ। 4/11/2025 ਦਾ ਦਿਨ ਜਰਾ ਨੋਟ ਕਰ ਲਓ। ਇਹੀ ਤੁਹਾਡਾ date and time for submission of application and ਇਹੀ ਤੁਹਾਡਾ ਇੰਟਰਵਿਊ ਦਾ ਟਾਈਮ ਹੈ, ਸਵੇਰੇ 9 ਵਜੇ। ਇਸ ਦਿਨ ਤੱਕ ਤੁਹਾਡੇ ਡਾਕੂਮੈਂਟ ਜਿਹੜੇ ਆ ਉੱਥੇ ਹੋਣੇ ਚਾਹੀਦੇ ਆ। ਉੱਥੇ ਤੋਂ ਮੇਰਾ ਮਤਲਬ ਹੈ ਵੈਨਿਊ ਜਿਹੜਾ ਤੁਹਾਨੂੰ ਮੈਂ ਦੱਸਿਆ, School of Nursing, Civil Hospital, Jalandhar. ਇਹ ਵੈਨਿਊ ਜਰਾ ਨੋਟ ਕਰ ਲਓ, ਇੱਥੇ ਹੋਣੀ ਤੁਹਾਡੀ interview। And date of declaration of result ਵੀ ਇਹਨਾਂ ਦੇ ਦਿੱਤੀ ਹੈ, 10 ਨਵੰਬਰ 2025। 6 ਦਿਨ ਬਾਅਦ ਹੀ ਤੁਹਾਨੂੰ ਦੱਸ ਦੇਣਗੇ ਤੁਸੀਂ ਸਿਲੈਕਟ ਹੋਏ ਕਿ ਨਹੀਂ। ਵੈਨਿਊ ਇਹੀ ਹੈ ਤੁਹਾਡਾ, School of Nursing, Civil Hospital, Jalandhar. ਇੱਥੇ ਤੁਸੀਂ ਆਪਣੇ ਸਾਰੇ ਡਾਕੂਮੈਂਟਸ ਲੈ ਕੇ ਪਹੁੰਚਣਾ ਹੈ। ਜਿਹੜੇ ਤੇ ਜਲੰਧਰ ਦੇ ਨਿਵਾਸੀ, ਉਹਨਾਂ ਲਈ ਤੇ ਸੌਖਾ ਹੀ ਆ। ਬਾਕੀ ਜਿਹੜੇ ਜ਼ਿਲ੍ਹਿਆਂ ਦੇ ਲੋਕ ਆ, ਉਹਨਾਂ ਨੂੰ ਫਿਰ ਜਲੰਧਰ ਜਾਣਾ ਪਏਗਾ ਇੰਟਰਵਿਊ ਵਾਸਤੇ। ਚਲੋ ਜੀ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ ਐਂਡ ਅਗਰ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਵਾਸਤੇ ਬੈਲ ਆਈਕਨ ਵੀ ਦਬਾ ਲਓ ਤਾਂ ਕਿ ਤੁਹਾਨੂੰ ਜੋ ਹੈ ਨੋਟੀਫਿਕੇਸ਼ਨ ਟਾਈਮ ਤੇ ਮਿਲਦੀ ਰਹੇ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।